ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸੱਜਣੋ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਹੋ ਜੇ, ਕੋਈ ਭੈਣ ਭਰਾ ਆਪਣੀ ਖਰੀਦਦਾਰੀ ਕਰ ਸਕੇ ਜੀ। ਤੇ ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਰਕੇ ਲਿਜਾਣਾ, ਪੈਸੇ ਲਾਉਣੇ ਹੁੰਦੇ ਆ। ਠੀਕ ਆ ਜੀ। ਕਰਕੇ ਪਸ਼ੂ ਦੀ ਨਰਖ ਪਰਖ ਚੰਗੀ ਤਰ੍ਹਾਂ ਤਸੱਲੀ, ਜਿਹੜਾ ਸੂਇਆ ਸਵਾਇਆ ਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਆ ਉਹਨੂੰ ਟਿੱਪ ਕੇ, ਠੀਕ ਆ। ਦੱਬ ਕੇ ਸ਼ੇਅਰ ਕਰਿਓ। ਤੇ ਅੱਜ ਪਹੁੰਚੇ ਆ ਪਿੰਡ ਮੂਸਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ, ਬਾਈ ਹੀਰੇ ਦੇ ਕੋਲ। ਆਓ ਕਰੀਏ ਡਿਟੇਲ ਸਾਂਝੀ, ਪੁੱਛੀਏ ਅੱਜ ਦੇ ਕਿਵੇਂ ਰਹਿਣਗੇ ਭਾਅ ਭੱਤੇ, ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਜਿਹੜੀ ਖਰੀਦਦਾਰੀ ਇਸ ਫਾਰਮ ਤੋਂ ਕਰਵਾਵਾਂਗੇ। ਬਾਈ ਹੀਰਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਜੇ?
ਵਧੀਆ ਵਧੀਆ, ਕਿਰਪਾ ਬਾਬੇ ਦੀਪ ਸਿੰਘ ਦੀ।
ਚੜ੍ਹਦੀ ਕਲਾ।
ਵਧੀਆ ਵਧੀਆ।
ਅੱਜ ਫਿਰ ਗਾਵਾਂ ਲੈਂਦੀਆਂ?
ਹਾਂ, ਵਹਿੜਾਂ ਤਿੰਨੇ।
ਅੱਛਾ।
ਹਾਂਜੀ ਹਾਂਜੀ।
ਠੀਕ ਆ, ਐਡਰੈਸ ਕਰੀਏ ਨੋਟ।
ਪਿੰਡ ਮੂਸਾ, ਜ਼ਿਲ੍ਹਾ ਤਰਨਤਾਰਨ ਆਪਾਂ ਨੂੰ, ਤਹਿਸੀਲ ਤਰਨਤਾਰਨ ਹੈ।
ਠੀਕ ਆ ਜੀ, ਮੋਬਾਈਲ ਨੰਬਰ?
9501344113।
ਠੀਕ ਆ, ਅੱਜ ਹੀ ਫਿਰ ਸੂਈ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਅੱਜ ਵਹਿੜ ਸੂਈ ਬਾਬਾ ਜੀ।
ਥਣ ਕਿਹੜਾ ਹੀਰੇ ਬਾਈ ਲੱਗਾ ਏ, ਬਤਾਊਂ ਵਾਲਾ ਤੇ ਪਾਪੂ ਪਾਪੂ ਵਾਲਾ?
ਹਾਂਜੀ ਹਾਂਜੀ ਹਾਂਜੀ। ਬਹੁਤ ਥਣ ਚੰਗਾ ਲੱਗਾ, ਚਵਾਈ ਇੱਕ ਨੰਬਰ ਬਾਬਾ ਜੀ।
ਵਾਹ।
ਆਪਾਂ ਵਹਿੜ ਹੁਣੇ ਲਈ 2 ਵਜੇ।
ਅੱਛਾ।
ਤੇ 5-6 ਕਿਲੋ ਚੋਈ ਆ।
ਚੋ ਕੇ ਲਿਆਂਦੀ ਆ?
6 ਕਿਲੋ ਚੋ ਕੇ ਲਿਆਂਦੀ ਘੱਟ ਤੋਂ।
ਅੱਜ ਹੀ ਸੂਈ ਲੱਗਦੀ ਹੈ ਨਾ?
ਅੱਜ ਹੀ ਚੋਈ, ਅੱਜ ਹੀ ਚੋਈ ਆ।
ਠੀਕ ਆ, ਚੋ ਕੇ ਬੌਲਾ ਤੇ ਮਗਰ ਵੱਛਾ।
ਹਾਂਜੀ ਹਾਂਜੀ। ਮਗਰ ਵੱਛਾ ਆ ਗਿਆ।
ਠੀਕ ਆ, ਤੋਰਾ ਕਰਵਾ ਚੈੱਕ ਖੋਲ ਕੇ। ਲਓ ਸੱਜਣੋ, ਚੰਗੀ ਆ ਵੈੜ, ਕ੍ਰੋਸ ਦੇ ਵਿੱਚ ਆ ਤੇ ਰੰਗ ਪ੍ਰਿੰਟ ਵੀ ਚੰਗਾ ਲੱਗਾ ਕਰਮਾਂ ਵਾਲੀ ਨੂੰ। ਜਰਸੀ ਆ ਗਈ ਹਨਾ, ਉਹਨੂੰ ਲੈ ਜਾ।
ਗਰਮੀ ਨਹੀਂ ਇਹਨੇ ਮਨਾਉਣੀ ਅੱਜ ਮਨ ਕਰ।
ਨਾ ਨਾ, ਗਰਮੀ ਕਿੱਥੇ ਜੀ। ਵਾਹ, ਤੋਰਾ ਤਾਰਾ ਵੀ ਚੰਗਾ ਨਾ ਬਿਲਕੁਲ।
ਬਹੁਤ ਚੰਗਾ, ਬਹੁਤ ਚੰਗਾ ਜੀ।
ਠੀਕ ਆ।
18 20 18 20 ਆਂਦੇ ਦੁੱਧ ਦੇ ਜਾਂਦੀ 18।
ਅੱਛਾ, 18 ਕਿਲੋ ਦੁੱਧ ਭਰੂਗੀ।
ਹਾਂਜੀ ਹਾਂਜੀ।
ਠੀਕ ਆ,
ਦੁੱਧ ਵਰਗੀ ਭਾਵੇਂ ਗਰਮੀ ਭਾਵੇਂ ਕਿੱਦਾਂ ਮਰਜ਼ੀ ਆ, ਚਾਰੂਗਾ ਦੁੱਧ 20 ਕਿਲੋ ਦੇ ਜੂਗੀ।
ਠੀਕ ਆ ਜੀ।
ਹਾਂਜੀ। ਆਪਾਂ ਦੀਆਂ ਬਾਬਾ ਜੀ ਮਾੜੀਆਂ ਮਾੜੀਆਂ ਆਨਲਾਈਨ ਵੀਰ ਮੰਗਾ ਲੈਂਦੇ ਕਈ, ਧਾਰਾਂ ਮਾਰ ਦਈਏ।
ਉਹ ਮਰਵਾ ਦਿੰਦੇ ਆ ਆਪਾਂ, ਵਿਖਾਵਾਂਗੇ ਐਂਡ ਤੇ, ਤੇ ਐਂਡ ਤੇ ਸਾਰਾ ਕੁਝ ਵਿਖਾਵਾਂਗੇ।
ਹੈਂ
ਤੇ ਗੱਲ ਕਰੀਏ ਭਾਅ ਦੀ, ਕਿੰਨੇ ਦੀ ਦੇ ਦਈਏ?
ਮਰਾ ਦਈਏ ਰਾਂ ਦਈਏ?
ਮਨੀ ਧਾਰਾ ਮਰਵਾ ਦਾਂਗੇ, ਮਗਰੋਂ ਵਿਖਾ ਦਿੰਦੇ ਆ।
ਅੱਛਾ ਅੱਛਾ, ਐਂਡ ਤੇ
ਹਾਂ, ਕਿੰਨੇ ਦੀ ਆਪਾਂ ਮਤਲਬ ਦੇ ਦੇਣੀ ਆ ਫਿਰ ਵੀ?
ਮੁੱਲ ਜਾਇਜ਼ ਰੱਖਣਾ, ਮੁੱਲ 64,000 ਕਰਦੇ ਆ, ਜਾਇਜ਼ ਮੁੱਲ 20 ਕਿਲੋ ਵਾਲੀ ਦਾ ਵੇਖ ਲਓ ਮੁੱਲ ਜਾਇਜ਼, ਤੇ 62,000 ਦੀ ਦੇ ਦੇਣੀ।
ਅੱਛਾ ਅੱਛਾ, 64 ਬਾਹਰ 60 ਦੀ ਦੇ ਦਈਏ?
ਨਹੀਂ 62 ਦੀ ਬਾਬਾ ਜੀ ਜਾਇਜ਼ ਆ, ਜਾਇਜ਼ ਆ, ਵੱਡੀ ਵੈੜ ਆ।
ਨਹੀਂ ਜਾਣ ਦਈਏ, ਜੈਸ ਨੋ ਕਰਦੇ ਜਾਣ ਦੇ। ਅੱਜ ਬੜੇ ਦਿਨ ਹੋ ਗਏ ਆਪਾਂ ਨੂੰ ਪਿਆ।
ਹਾਂਜੀ।
ਜਾਣ ਦੇ ਕੇ ਉੱਡਣ ਦੇ ਕੇ ਧੂੜਾਂ।
ਉਹ 61 ਦੀ ਹੋ ਗਈ ਬਾਬਾ ਜੀ।
ਯਾਰ ਨਾ ਕੀ ਹੋਣ ਲੱਗਾ?
ਨਹੀਂ, 61 ਦੀ ਹੋ ਗਈ, ਧੱਕਾ ਹੁੰਦਾ ਆ। ਉਹ 1000 1500 ਕਮਾਈ ਨਾਲ ਡੰਗਰ ਦੇਣੇ ਆਪਾਂ।
ਜਾਣ ਦੇ 60 ਦੀ।
ਫਿਰ ਛੋੜ ਹੀ ਕਰਾਂਗੇ 100 ਵਿੱਚ।
100 ਹੀ ਛੋਟ ਕਰ ਦਿਓ ਭਾਵੇਂ, ਹਨਾ? ਲਓ ਜੀ।
ਜਾਇਜ਼ ਆ। ਵੱਡੀ ਵੈੜ ਬਾਬਾ ਜੀ, ਆਪਣੇ ਨੂੰ ਹੁਣ 6 ਕਿਲੋ ਬੋਲਾ ਚ ਬੋਲੇ 12 13 ਤੋਂ ਸਟਾਰਟਿੰਗ ਹੋਣੀ ਆ, 14 15।
ਹਾਂ, ਚੰਗੀ ਆ। ਅਜੇ ਪੁੜੇ ਪੜੇ ਵੀ ਨਹੀਂ ਇਹਨੇ ਸੱਜਣੋਂ ਚੁੱਕੇ।
ਹਾਂ, ਸਵੇਰੇ ਸੂਈ ਆ।
ਸਵੇਰੇ ਤੇ ਆ ਵੀ ਤਾਜ਼ੀ ਲੱਗਦਾ ਸੂਈ ਆ।
ਦੀ ਆਪਾਂ ਵੀਡੀਓ ਬਣਾਈ ਆ। ਆ ਪਹਿਲਾ ਸੂਆ ਸੂਈ ਆ, ਮੂੰਹੋਂ ਚੌਗੀ ਆ।
ਚਾਰ ਦੰਦ ਆ। ਕਿੰਨਾ ਬੌਲਾ ਕੋਲੇ?
ਬੋਲਾ ਟਾਈਮ ਕੋ 17 ਕਿਲੋ ਹੋਗਾ।
17।
17, 18, 17 ਕਿਲੋ ਹੈਗਾ। ਨਾੜਾਂ ਐ ਤੇ ਕੱਲੀਆਂ ਕੱਲੀਆਂ ਦੀਂਦੀਆਂ, ਪਤਾ ਲੱਗਦਾ।
ਥਣ ਵੀ ਚੰਗਾ ਲੱਗਦਾ।
ਮਾੜਾ ਜਿਹਾ ਗਾੜੀ ਕਰਦੇ, ਫਲ ਤੋਂ ਬਗੈਰ।
ਲਓ ਜੀ ਸੱਜਣੋ, ਵੈੜ ਆ ਚਾਰ ਦੰਦ ਤੇ ਵੱਛੀ ਆ ਗਈ ਨਾ ਮਗਰ? ਵੱਛੀ ਆ ਗਈ ਹਨਾ?
ਵੱਛੀ ਆ ਗਈ, ਜਰਸੀ ਦੇ ਮਗਰ ਵੱਛੀ ਆ। ਮੁੱਲ ਬਾਬਾ ਵੱਡੀਆਂ ਵਹਿੜਾਂ, ਮੁੱਲ ਜਾਇਜ਼ ਹੋਣਗੇ ਆਪਣੇ।
ਚਲੋ ਜੀ, ਚੰਗਾ ਮੇਲਾ ਲੁੱਟਿਆ ਜਾਊ ਤੇ।
ਮੇਲਾ ਆਪਾਂ ਪਹਿਲੀ ਵੀਡੀਓ ਜੀ ਉਦੋਂ ਡੰਗਰ ਮਿੰਟੋ ਮਿੰਟ ਵਿਕ ਗਏ ਸੀ।
ਚਾਰ ਦੰਦ ਹਨਾ?
ਮਾੜਾ ਫਲ ਗਾੜੀ ਕਰਦੇ, ਫਲ ਤੋਂ ਬਗੈਰ ਨਹੀਂ ਤੁਰਦੀ।
ਠੀਕ ਆ ਸੱਜਣੋ, ਚਾਰ ਦੰਦ ਆ ਮੂੰਹ ਤੋਂ। ਠੀਕ ਆ, ਲੈ ਆਓ। ਮੋੜ ਲਿਆਓ। ਤੇ ਬਾਕੀ ਹੀਰੇ ਬਾਈ, ਚੋਣ ਚੰਗੀ ਆ?
ਬਾਈ ਇੱਕ ਨੰਬਰ ਬਾਬਾ ਜੀ।
ਠੀਕ ਆ।
ਹਾਂਜੀ ਹਾਂਜੀ, ਬਾਈ ਕਿਤਨਾ ਮਰਜ਼ੀ ਥੱਲੇ ਬੈਠਾ ਰਵੇ, ਕੋਈ ਗੱਲ ਨਹੀਂ। ਇਧਰ ਵੇਖ ਲਓ।
ਭਲ ਭੁਲ ਪਈ ਆ ਨਾ ਬਾਕੀ?
ਭਾਲ ਪਈ ਇਧਰ ਬਾਬਾ ਜੀ, ਇਧਰ।
ਹਾਂ।
ਇਧਰ ਚਵਾਈ।
ਵਾਹ, ਚਲੋ ਕੋਈ ਨਹੀਂ।
ਨਹੀਂ, ਮੈਂ ਕਿਹਾ ਹੁੰਦਾ ਕਈ ਵਾਰ ਆਨਲਾਈਨ ਘੱਲਣਾ ਪੈਂਦਾ ਡੰਗਰ।
ਠੀਕ ਆ, ਚੰਗੀ ਆ ਚੋਣ।
ਬਹੁਤ ਚਵਾਈ।
ਤੇ ਵੱਛੀ ਮਗਰ ਆ ਗਈ। ਗੱਲ ਰੇਟ ਦੀ ਕਰੀਏ, ਕਿੰਨੇ ਕੁ ਦੀ ਦੇ ਦੇਣੀ?
18 ਕਿਲੋ ਮਿਣ ਕੇ ਆਪਣੇ ਤੋਂ ਖੜ ਸਕਦਾ ਬੋਲਾ।
ਹੁਣ ਕਿੰਨਾ ਏ?
ਤੇ ਇਧਰ।
ਨਹੀਂ ਨਹੀਂ, ਹੁਣ ਬੌਲਾ ਪੱਕਾ ਕਿੰਨਾ ਜੀ?
ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਚਾਰ ਦਾ ਇਧਰ ਵੇਖੋ।
ਚਾਰ ਦੰਦ ਆ।
ਇਧਰ ਵੇਖੋ, ਕਹਿਣ ਦੀ ਗੱਲ ਨਹੀਂ ਆ, ਚੌਗੀ ਹਲੇ।
ਕਹਿਣ ਦਾ ਭਾਵ ਕਿ ਕਿੰਨੇ ਦੀ ਦੇ ਦੇਣੀ ਆਪਾਂ?
ਇਹਦਾ ਮੁੱਲ ਜਾਇਜ਼ ਹੀ ਆ।
ਕਿੰਨਾ ਜੀ?
ਇਹਦਾ 65 ਮੁੱਲ ਕਰਦੇ ਆ।
ਅੱਛਾ।
ਤੇ 63 ਦੀ ਦੇ ਦੇਣੀ, 2000 ਮਾਣ ਕਰ ਦਾਂਗੇ। ਜਾਇਜ਼ ਜਾਇਜ਼ ਆ ਵੈੜ ਉਧਰ ਬਾਬਾ ਜੀ, ਇਹੋ ਜਿਹੀਆਂ ਆਪਾਂ 90 90 ਦੀਆਂ ਵੇਚਦੇ ਰਹੇ।
60 ਦੀ ਕਰ ਦਈਏ?
ਨਹੀਂ।
ਜੋੜੀ ਲੈ ਜੇ।
ਓਏ ਨਹੀਂ।
ਇੱਕ 20 ਦੀ, ਇੱਕ 20 ਦੀ।
ਯਾਰ ਐਡੀ ਤੁਸੀਂ ਦੱਸ ਦਿਓ ਬਾਬਾ ਜੀ ਆਪਾਂ।
ਆਫਰ। ਮਾਰ ਦੋ ਥਾਪੀ ਆਫਰ।
ਠੰਡ ਦੇ ਵਿੱਚ 80 80, 85 85 ਦੀਆਂ ਵੱਛੀਆਂ ਵੇਚਦੇ ਰਹੇ ਇਹੋ ਜਿਹੀਆਂ।
ਵੇਚਦੇ ਰਹੇ।
ਮੁੱਲ ਜਾਇਜ਼ ਆ।
ਆਫਰ ਜਾਣ ਦੋ, ਇੱਕ 20 ਦਾ ਜੋੜਾ।
ਟਾਈਮ ਨਹੀਂ ਕੋਈ ਕੁਛ ਨਹੀਂ।
Same to.
ਆਪਣੇ 18 ਕਿਲੋ ਮਿਣ ਕੇ ਖੜ ਸਕਦਾ ਬੋਲਾ।
18 ਪਲੱਸ।
ਐ 18 ਪਲੱਸ, 63 ਦੀ ਹੋ ਗਈ। 62 ਦੀ ਦੇ ਦਾਂਗੇ।
ਹੈਂ?
62 ਦੀ ਦੇ ਦਾਂਗੇ।
ਜਾਣ ਦੇ, ਜੋੜਾ ਕਹਿਤਾ ਤੈਨੂੰ, ਜਾਣ ਦੇ।
ਨਹੀਂ।
ਜਿਹੜਾ ਜੋੜਾ ਲਵੇ।
ਜਿਹੜਾ ਜੋੜਾ ਲਊ ਸੱਜਣੋ, ਕਾਲੀ ਤੇ ਡੱਬੀ, ਉਹ 1,20,000 ਦੀਆਂ ਫਿਕਸ ਆ। ਜਾਣ ਦੋ।
ਚੱਲ ਠੀਕ ਬਾਬਾ ਜੀ, ਠੀਕ ਹੈ।
ਹਾਂ, ਜਰਸੀ ਆ ਗਈ ਹਨਾ?
ਹਾਂਜੀ ਬਾਬਾ ਜੀ।
ਬੜਾ ਮਗਰ ਵੱਛੀ ਬੜੀ ਪਿਆਰੀ ਆ ਗਈ ਹਨਾ, ਬੜੀ ਸੋਹਣੀ ਆ ਗਈ।
ਇਧਰ ਆ ਬੱਚੀ ਬਾਬਾ ਜੀ, ਇਹ ਪਰਸੋਂ ਸੂਈ ਬਾਬਾ ਜੀ।
ਹਾਂ,
12 ਕਿਲੋ ਬੋਲਾ ਸਟਾਰਟਿੰਗ ਹੋਊਗਾ।
12 ਤੋਂ ਸਟਾਰਟਿੰਗ ਕੀਤੀ ਆ।
ਹਾਂ, 12 ਹੋਊਗਾ। ਹਾਂਜੀ ਹਾਂਜੀ, ਉਹ ਲਿੱਤਾ ਹੈ ਬੱਚੀ ਆ।
ਤੇ ਜਿਹੜੀ ਮਿਲਕ ਮੈਨ ਉਹ ਤਾਂ ਐ ਜਿਵੇਂ ਮੈਂ ਨਾ ਰੱਸਾ ਦੋ ਦੀ ਮੋਟਰ ਦਾ ਪਾਈਪ ਹੁੰਦਾ, ਐਵੇਂ ਆ ਸੱਜਣੋਂ ਲੱਗੀ।
ਇਧਰ ਆ ਬਾਬਾ ਜੀ, ਇਹ ਵੇਖ ਲਓ, ਏੜੀਆਂ ਮੰਜੇ ਤੋਂ ਬਗੈਰ ਕਿੰਨੇ ਚੋ ਲੈਣੀਆਂ, ਇੰਨੀਆਂ ਠੰਡੀਆਂ।
ਸੀਲ ਆ ਹਨਾ, ਚੰਗੀ ਆ ਕਰਮਾਂ ਵਾਲੀ, ਬਣੀ ਬੁਣੀ ਵੀ ਚੰਗੀ ਆ।
ਇਧਰ ਵੇਖ ਲਓ। ਹਾਂਜੀ
ਫੇਸ ਕੁਆਲਿਟੀ ਇਹਨੂੰ ਘੁਮਾਓ ਵਿਖਾਈਏ।
ਬਾਬਾ ਜੀ, ਮੁੱਲ ਇਹ ਨਹੀਂ ਆ, ਕਹਿਣ ਦੀਆਂ ਗੱਲਾਂ ਹੁੰਦੀਆਂ, ਪਤਾ ਲੱਗਦਾ ਮੁੱਲ ਜਾਇਜ਼। ਤੁਸੀਂ ਦੱਸ ਦਿਓ ਮੁੱਲ ਜਾਇਜ਼ ਆ ਤੇ ਨਹੀਂ?
ਨਹੀਂ, ਜਾਇਜ਼ ਆ ਜੀ, ਜਾਇਜ਼।
ਐ ਕਹਿਣ ਦੀਆਂ ਗੱਲਾਂ ਨਹੀਂ ਆ, ਕਹਿਣੀਆਂ ਗੱਲ ਉਹ ਤੇ ਜਾਇਜ਼ ਹੁੰਦਾ।
ਥਣ ਵੀ ਬੜਾ ਚੰਗਾ ਲੱਗਾ ਹਨਾ।
ਹਾਂਜੀ ਹਾਂਜੀ ਬਾਬਾ ਜੀ, ਉਹ ਘਰ ਵਾਲੇ ਕਹਿੰਦੇ 20 ਕਿਲੋ ਦੇ ਜੂਗੀ, ਪਰ 17 18 ਆਮ ਦੇ ਜੂਗੀ, ਗਰਮੀ ਆ।
ਇਹ ਹੁਣ ਕਿੰਨਾ?
ਹਾਂਜੀ, ਨਾੜਾਂ ਦੱਸਣ ਦੀਆਂ ਤੇ ਹੁਣ 12 ਕਿਲੋ ਬੋਲਾ ਆ, ਪਰਸੋਂ ਸੂਈ ਆ। 12 13, 12 13।
12 13 ਕਿਲੋ
ਹਾਂਜੀ ਹਾਂਜੀ,
ਲਿਓ।
ਮਗਰ ਵੱਛੀ ਆ ਗਈ ਜਰਸੀ ਪਿਓਰ।
ਜਰਸੀ ਆ ਗਈ। ਲੋ ਜੀ, ਮਿਲਕ ਮੈਨ ਸੱਜਣੋ ਬੜੀ ਆ, ਥਣ ਬੜੇ ਸੋਹਣੇ ਲੱਗੇ ਆ। ਠੀਕ ਆ, ਗੁਲਾਬੀ ਤੇ ਰੈੱਡ ਥਣ ਆ। ਠੀਕ ਆ ਜੀ, ਦੋ ਰੰਗਾਂ ਦੇ ਥਣ ਦੇ।
ਦੁੱਧ ਕਿੰਨਾ ਚੱਲ ਦਊਗੀ, ਭਾਵੇਂ 17 ਦਾ 18 ਦਾ ਵੇ, ਦਊ ਕਿਤਰਾ ਦੁੱਧ?
ਤੇ ਹਾਂ ਬਾਈ ਹੀਰੇ, ਰੇਟ ਦੀ ਗੱਲ ਕਰੀਏ ਕਿੰਨੇ ਦੇ ਦੇਣੀ ਹੈ ਜੀ?
ਦੁੱਧ ਮੱਝਾਂ ਹੋਊ ਬਾਬਾ ਇਹਦਾ।
ਮਾ ਰੇਟ ਕਿੰਨੇ ਦੀ ਆਪਾਂ ਕਰ ਦਈਏ?
ਰੇਟ ਤੁਸੀਂ ਦੱਸ ਦਿਓ ਤੇ ਵੇਖ ਲਓ ਵੱਛੀਆਂ ਹੋ ਜੀਆਂ, ਲੋਕੀ 80 80 ਹਜ਼ਾਰ ਮੰਗੀ ਜਾਂਦੇ ਆ,
ਨਹੀਂ ਤੁਹਾਡੀ ਚੀਜ਼ ਆਪਾਂ ਨਹੀਂ ਮੰਗਣਾ।
ਆਪਾਂ ਨਹੀਂ ਪਰ ਮੰਗਣਾ, ਆਪਾਂ 62,000 ਮੰਗਦੇ ਆ ਤੇ 60 ਚ ਮਾਨ ਕਰਾ ਲਏ ਵੀਰ ਕੋਈ।
ਅੱਛਾ, ਕਿੰਨਾ?
1000 ਰੁਪਈਆ ਕਰ ਦਾਂਗੇ ਮਾਨ।
ਤਿੰਨ ਕਰ ਦਈਏ।
ਨਹੀਂ, ਧੱਕਾ ਹੁੰਦਾ ਤੇ ਨਾ ਜ਼ਿਆਦਾ ਹੁੰਦਾ ਹੈਂ।
ਨਹੀਂ ਜਾਣਗੇ 57 ਦੀ, ਐਂਡ ਵਾਲਾ ਪੀਸ ਆ 57 ਦੀ।
ਬਾਬਾ ਜੀ, ਤੁਸੀਂ ਜੋ ਕਹਤਾ ਠੀਕ ਆ, ਛੋਟ ਭਾਵੇਂ ਕਰਾਵੇ ਹੁਣ, ਜਾਇਜ਼ ਆ, ਛੋਟ ਕਰਾਵੇ ਹੁਣ।
57 ਠੀਕ ਆ।
ਇਧਰ ਵੇਖ ਲੈ ਬਾਬਾ ਜੀ, ਕਹਿਣ ਦੀ ਗੱਲ ਆ, ਐ ਚੱਡਾ ਘੈਂਟ ਜਾਂਦੀ ਵਛੀ।
ਅੱਛਾ, ਪੂਰੀ ਬਣਦੀ ਆ ਨਾ, ਆਰਡਰ ਕੁਆਲਿਟੀ ਵੀ ਚੰਗੀ ਆ।
ਹਾਂ ਹਾਂ, ਇਧਰ ਵੇਖ ਲਓ, ਇਸ ਤਰ੍ਹਾਂ ਹੀ ਬਾਬਾ ਜੀ, ਇਹ ਨਾੜਾਂ ਦੱਸ ਦੋ, ਇਧਰ ਵੇਖ ਲਓ ਬਾਬਾ ਜੀ, ਵੇਖ ਲਓ।
ਨਾੜਾਂ ਬੜੀਆਂ,
ਹਾਂ ਹਾਂ, ਇਸ ਤਰ੍ਹਾਂ ਬੈਠੇ।
ਜਿਵੇਂ ਦੋ ਦੀ ਮੋਟਰ ਨੂੰ ਪਾਈਪ ਲੱਗਾ ਹੁੰਦਾ ਨਾ, ਏਡੀ ਏਡੀ ਮੋਟੀ ਨਾੜ ਆ ਇਹਦੀ ਕਰਮਾਂ ਵਾਲੀ ਦੀ, ਮਿਲਕ ਮੈਨ ਆ ਨਾ।
ਹਾਂਜੀ,
ਚੰਗੀ ਆ ਸੱਜਣੋ, ਖਰੀਦਦਾਰੀ ਕਰਿਓ ਜਿਹੜਾ ਵੀ ਤੁਹਾਨੂੰ ਇਸ ਫਾਰਮ ਤੋਂ ਪਸ਼ੂ ਚੰਗਾ ਲੱਗੇ।
ਦੋ ਮਗਰ ਵੱਛੀਆਂ ਆ ਗਈਆਂ, ਦੋ ਮਗਰ ਵੱਛੀਆਂ, ਇੱਕ ਮਗਰ ਵੱਛਾ ਪਹਿਲੇ ਨੰਬਰ ਵਾਲੀ ਦੇ।
ਹਾਂ ਠੀਕ ਆ, ਹੋਰ ਕੋਈ ਗੱਲਬਾਤ
ਹਾਂਜੀ, ਮੈਂ ਦੱਸਿਆ ਚੰਗਾ ਹੁੰਦਾ, ਕਈ ਵੀਰ ਮੰਗਾ ਲੈਂਦੇ, ਸਾਡੀ ਮਗਰ ਵੱਛੀ ਨਹੀਂ ਘੱਲੀ। ਹਾਂਜੀ ਹਾਂਜੀ, ਵੱਛੀ ਬਹੁਤ ਸੀਵਨ ਚੰਗਾ ਭਰਿਆ ਇਹਨੂੰ।
ਨਹੀਂ ਵਿਖਾ। ਜਰਸੀ ਆ ਗਈ ਹਨਾ।
ਹਾਂਜੀ ਹਾਂਜੀ, ਸੀਵਨ ਚੰਗਾ ਭਰਿਆ ਸੀ, ਉਹ ਘਰ ਵਾਲਾ ਸਾਹ ਵੱਲ ਲੈਂਦੇ ਕਈ।
ਠੀਕ ਆ, ਹਾਂ
ਹਾਂਜੀ ਹਾਂਜੀ
ਠੀਕ ਆ।
ਹਾਂਜੀ।
ਲਓ ਸੱਜਣੋ, ਸਤਿ ਸ਼੍ਰੀ ਅਕਾਲ ਜੀ, ਖਰੀਦਦਾਰੀ ਕਰਿਓ ਤੇ ਰੱਬ ਰਾਖਾ।